ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਵੀਰੇ? ਉਮੀਦ ਕਰਦੇ ਹਾਂ ਸਾਰੇ ਭਰਾ ਵਧੀਆ ਹੋਣਗੇ, ਹੈ ਨਾ ਜੀ। ਤੇ ਬਾਈ ਅੱਜ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਆਪਾਂ ਆਪਾਂ ਅੱਜ ਝੋਨਾ ਦੇਖ ਦਿਖਾਉਣ ਲੱਗਿਆ ਤੁਹਾਨੂੰ, ਜਿਹੜਾ ਆਪਾਂ ਨੇ ਸਿੱਧੀ ਬਿਜਾਈ ਕਰੀ ਆ, ਹੈ ਨਾ, ਝੋਨੇ ਦੀ, ਤੇ ਉਹ ਕਦੋਂ ਬੀਜਿਆ ਤੇ ਕੀ ਉਹਦੀ ਗਰੋਥ ਆ, ਕਿੰਨੇ ਕਿੰਨੇ ਦਿਨ ਦਾ ਹੋ ਗਿਆ, ਸਾਰੇ ਹੀ ਦਿਖਾਵਾਂਗੇ। ਜਿੰਨੀਆਂ ਵੀ ਵੈਰਾਈਟੀਆਂ ਨੇ ਕਿੰਨੇ ਕਿੰਨੇ ਦਿਨ ਦੀਆਂ ਨੇ। ਆਪਾਂ ਸ਼ੁਰੂ ਕਰਾਂਗੇ ਬਾਈ ਪਹਿਲਾਂ ਆਹ ਖੱਤੇ ਤੋਂ। ਲੋ ਬਾਈ ਜੀ, ਇਹ ਆ ਜੀ ਆਪਣਾ ਝੋਨਾ Pussa44। ਇਹਦੀ ਬਿਜਾਈ ਬਾਈ ਹੋਈ ਹੋਈ ਆ ਬਾਰਾਂ ਮਈ ਦੀ, ਅੱਜ ਆ ਪੱਚੀ ਜੂਨ, ਤੇ ਇਹ ਤਕਰੀਬਨ ਇੱਕ ਮਹੀਨਾ ਬਾਰਾਂ ਤੇਰਾਂ ਦਿਨ ਦਾ ਝੋਨਾ ਜੀ ਇਹ, ਠੀਕ ਹੈ ਜੀ। ਇਹ ਸਭ ਤੋਂ ਪਹਿਲੀਆਂ 'ਚ ਇਹ ਬੀਜਿਆ ਸੀ ਤੇ ਇੱਕ ਖੱਤਾ ਉਧਰ ਆ, ਉਹਦੀ ਵੀ ਇੰਨੀ ਗਰੋਥ ਆ। ਜੇ ਹੋ ਸਕਿਆ ਮੈਂ ਉਹਦੀ ਵੀ ਵੀਡੀਓ ਤੁਹਾਨੂੰ ਵਿੱਚ ਦਿਖਾਊਂਗਾ, ਅਦਰਵਾਈਜ਼ ਇੰਨੀ ਗਰੋਥ ਉਹਦੀ ਆ। ਇਹ ਸਭ ਤੋਂ ਪਹਿਲੀਆਂ 'ਚ ਬੀਜਿਆ ਹੋਇਆ ਝੋਨਾ ਜੀ ਆਪਣਾ, ਠੀਕ ਹੈ। ਇਹਦੇ ਵਿੱਚ ਜਿੱਥੇ ਕਿਤੇ ਮਾੜੀ ਮੋਟੀ ਆਪਾਂ ਨੂੰ ਦਿੱਕਤ ਆਈ, ਜਿਵੇਂ ਆਹ ਜਗ੍ਹਾ ਹੈ ਨਾ, ਇੱਥੇ ਰੇਤਾ ਹੋਣ ਕਰਕੇ ਤੇ ਉੱਥੋਂ ਬੋਰ ਦਾ ਪਾਣੀ ਆਉਣ ਕਰਕੇ ਇਹ ਥੋੜ੍ਹਾ ਜਿਹਾ ਖਰਾਬ ਹੋ ਜਾਂਦਾ ਥਾਂ, ਹੈ ਨਾ। ਤਾਂ ਇੱਥੇ ਬਈ ਆਪਾਂ ਨੇ ਪੂਛਾ ਦੀ ਪੌਦ ਵੀ ਲਾਈ ਹੋਈ ਆ, ਤੁਹਾਨੂੰ ਮੈਂ ਦਿਖਾਣਾ। ਇੱਥੇ ਕੱਖ ਸੀਗਾ ਖੁੰਝੇ, ਤੁਹਾਨੂੰ ਦਿਖਾਇਆ ਸੀ। ਆਹ ਦੇਖੋ, ਇਹਦੇ ਵਿੱਚ ਕਿਤੇ ਕਿਤੇ ਫਿਰ ਆਪਾਂ ਨੇ ਪੌਦ ਵੀ ਲਾਈ ਆ, ਜਿਵੇਂ ਆਹ ਏਰੀਆ ਹੋ ਗਿਆ, ਹੈ ਨਾ। ਬਾਕੀ ਸਾਰਾ ਤੁਸੀਂ ਦੇਖ ਸਕਦੇ ਹੋ, ਸਾਰਾ ਵਧੀਆ ਖੜਾ। ਆਪਾਂ ਮੈਂ ਤੁਹਾਨੂੰ ਹੁਣ ਦੂਜਾ ਦਿਖਾਉਣਾ ਅਗਲਾ। ਲੋ ਜੀ ਬਾਈ, ਇਹ ਵੀ ਆਪਣਾ Pussa ਚੁਤਾਲੀ ਝੋਨਾ। ਇਹ ਬਾਈ ਪੰਦਰਾਂ ਮਈ ਦੀ ਬਿਜਾਈ ਆ, ਅੱਜ ਪੱਚੀ ਜੂਨ ਆ, ਇੱਕ ਮਹੀਨਾ ਦਸ ਕੁ ਦਿਨ ਦਾ ਇਹ ਝੋਨਾ ਹੋਇਆ ਹੋਇਆ। ਇਹ ਵੀ ਤੇ ਨਾਲ ਇੱਧਰ ਵੀ, ਇਹ ਦੋਹੇ ਇੱਕ ਸਾਰ ਬੀਜੇ ਸੀਗੇ, ਠੀਕ ਹੈ ਜੀ। ਇੱਕ ਬਾਈ ਤੁਹਾਨੂੰ ਦਿਖਾਉਣ ਲੱਗਿਆ ਹੁਣ ਮੈਂ, ਇੱਥੇ ਵੀ ਆਪਣੇ ਝੋਨਾ ਸੀਗਾ, ਇਹ ਇਹਦੇ ਨਾਲ ਹੀ ਬੀਜਿਆ ਸੀ, ਇੱਥੇ ਸੇਮ ਡੇ ਬਿਜਾਈ ਹੋਈ ਸੀ, ਪਰ ਬਾਈ ਇਹ ਵਾਹੁਣਾ ਪੈ ਗਿਆ ਕਿਉਂਕਿ ਇਹਦੇ ਵਿੱਚ ਥੋੜ੍ਹੀ ਪ੍ਰੋਬਲਮ ਆ ਗਈ ਸੀ। ਇਹਦੇ ਵਿੱਚ ਝੋਨਾ ਸੁੱਕ ਗਿਆ ਸੀਗਾ। ਸੁੱਕਣ ਦਾ ਕਾਰਨ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਤੇ ਇੱਕ ਥੋੜ੍ਹਾ ਜਿਹਾ ਰੇਹ ਵੱਧ ਪੈ ਗਿਆ ਸੀ। ਜੇ ਮੈਂ ਤੁਹਾਨੂੰ ਦਿਖਾਵਾਂ, ਇਹਦੀ ਵੀ ਗਰੋਥ ਬਹੁਤ ਵਧੀਆ ਹੋਈ ਸੀ ਕਿ ਪਰ ਉੱਧਰ ਉੱਧਰ ਇੱਥੇ ਵਿੱਚ ਵਿੱਚ ਜਮਾਂ ਖਤਮ ਹੋ ਗਿਆ ਸੀ ਪੀਲਾ ਹੋ ਕੇ, ਤਾਂ ਕਰਕੇ ਆਪਾਂ ਨੂੰ ਇਹ ਵਾਹੁਣਾ ਪਿਆ, ਹੈ ਨਾ ਬਾਈ। ਇੱਥੇ ਹੁਣ ਆਪਾਂ ਨੇ ਹੱਥੀਂ ਬਈਆਂ ਤੋਂ ਲਵਾਉਣਾ, ਜਿਹੜਾ ਇਹ ਵਾਲਾ ਆਪਣਾ ਕੀਲਾ ਏ ਉਹ ਬਈਏ ਲਾਉਣਗੇ। ਤੇ ਬਾਕੀ ਆਹ ਦੇਖੋ, ਇਹਦੀ ਗਰੋਥ ਇੱਥੇ ਤਾਂ ਵਧੀਆ ਸੀ, ਹੈ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਇੱਥੇ ਤਾਂ ਬਾਈ ਐਨ ਪੂਰੀ ਵਧੀਆ ਗਰੋਥ ਕਰੀ ਹੋਈ ਸੀ, ਪਰ ਇੱਧਰ ਨਾ ਹੋਣ ਕਰਕੇ ਆਪਾਂ ਨੇ ਵਾਹਤਾ। ਛੇ ਮਹੀਨੇ ਦੀ ਫਸਲ ਆ ਬਾਈ, ਰਿਸਕ ਨਹੀਂ ਆਪਾਂ ਲਿਆ, ਹੈ ਨਾ, ਤਾਂ ਕਰਕੇ ਵਾਹਤਾ ਆਪਾਂ ਨੇ, ਠੀਕ ਹੈ ਜੀ। ਆਪਾਂ ਸੱਚਾਈ ਦਿਖਾਵਾਂਗੇ ਵੀਰੇ, ਜੋ ਹੈਗਾ, ਜੇ ਵਾਹਿਆ ਤਾਂ ਵਾਹਿਆ ਦਿਖਾਵਾਂਗੇ, ਜਿੰਨਾ ਹੋਇਆ ਉਨਾ ਹੋਇਆ ਪਿਆ ਦਿਖਾਵਾਂਗੇ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਦਿਖਾਉਣਾ ਆਪਣਾ ਸੋਲਾਂ ਬਾਨਵੇਂ। ਲੋ ਜੀ ਬਾਈ, ਇਹ ਹੈ ਜੀ ਆਪਣੀ ਸੋਲਾਂ ਬਾਨਵੇਂ, ਦੇਖੋ ਤੁਸੀਂ। ਇਹ ਹੈ ਜੀ ਇੱਕ ਤੇਈ ਤਰੀਕ ਦੀ ਬਿਜਾਈ ਆਹ ਨਾਲ ਹੈ ਇੱਧਰ ਇਹ ਚੌਵੀ ਤਰੀਕ ਦੀ ਬਿਜਾਈ ਆ, ਠੀਕ ਹੈ ਜੀ। ਇਹ ਸੋਲਾਂ ਬਾਨਵੇਂ ਆ। ਇਹ ਬਾਈ ਜੀ ਇਹਦੇ ਵਿੱਚ ਬੀਜ ਇੱਕ ਕਿਲੋ ਬੀਘੇ ਦਾ ਬੀਜ ਪਿਆ ਹੋਇਆ, ਪੰਜ ਕਿਲੋ ਏਕੜ ਦਾ ਬੀਜ ਪਾ ਕੇ ਬਿਜਾਈ ਹੋਈ ਹੋਈ ਹੈ ਇਹਦੀ। ਇਹਦਾ ਬੀਜ ਘੱਟ ਪਿਆ ਸੀਗਾ ਤੇ ਦੇਖੋ ਇਹਦੀ ਵੀ ਵਧੀਆ ਗਰੋਥ ਆ। ਇਹ ਪੂਰੀ ਇੱਕ ਮਹੀਨੇ ਦੀ ਹੋ ਗਈ ਅੱਜ। ਹੁਣ ਦਿਖਾਉਣਾ ਮੈਂ ਤੁਹਾਨੂੰ ਆਪਣੀ ਇੱਕ ਸੌ ਇਕੱਤੀ ਤੇ ਫਿਰ ਇੱਕ ਸੌ ਛੱਬੀ, ਜਿਹੜੀ Pr ਇੱਕ ਸੌ ਛੱਬੀ ਸਭ ਤੋਂ ਲਾਸਟ 'ਚ ਬੀਜੀ ਆ, ਉਹ ਵੀ ਦਿਖਾਵਾਂਗੇ। ਆਹ ਦੇਖਦੇ ਹਾਂ ਆਪਾਂ Pr ਇੱਕ ਸੌ ਇਕੱਤੀ ਆਪਣੀ। ਲੋ ਜੀ ਬਾਈ, ਇਹ ਆ ਜੀ ਆਪਣੀ Pr ਇੱਕ ਸੌ ਇਕੱਤੀ, ਇਹਦੀ ਬਿਜਾਈ ਹੋਈ ਹੋਈ ਆ ਛੱਬੀ ਤਰੀਕ ਦੀ ਜੀ, ਠੀਕ ਆ। ਗਰੋਥ ਵਧੀਆ ਕਰੀ ਆ, ਇਹਦੇ ਵਿੱਚ ਇੱਥੇ ਕੱਖ ਵੀ ਨੇ, ਠੀਕ ਹੈ ਜੀ। ਉਹਦੀ ਸਪਰੇਅ ਕਰੀ ਆ, ਜੇ ਤੁਹਾਨੂੰ ਦਿਖਦੇ ਹੋਣਗੇ ਇੱਥੇ ਮਾਰੇ ਵੀ ਹੋਏ ਨੇ, ਆ ਦੇਖੋ ਪੂਰੇ ਵਧੀਆ। ਤੇ ਇਹ ਇੱਕ ਮਹੀਨੇ ਦੀ ਤਕਰੀਬਨ ਇਹ ਹੋਈ ਵੀ ਹੈ ਜੀ। ਤੇ ਇੱਧਰ ਵੀ ਇੱਕ ਸੌ ਇਕੱਤੀ ਆ, ਪਰ ਇਹ ਥੋੜੀ ਜਿਹੀ ਆਪਣੇ ਕੋਲ ਠੇਕੇ ਤੇ ਆ ਜ਼ਮੀਨ, ਇਹਦੇ 'ਚ ਨਾ ਪ੍ਰੋਬਲਮ ਹੁੰਦੀ ਆ। ਆ ਦੇਖੋ ਇਹ ਵੀ ਪੀਲੀ ਹੋਣ ਲੱਗ ਗਈ ਨਾ ਜਿਵੇਂ, ਪਰ ਦੇਖਦੇ ਆ ਜੇ ਸੰਭਲ ਗਈ ਠੀਕ ਆ, ਨਹੀਂ ਪਰ ਇਹਦਾ ਵੀ ਵਾਹ ਕੇ ਉਦਾਂ ਹੀ ਲਾਉਣੀ ਪਊਗੀ। ਇਹ ਪਿਛਲੇ ਸਾਲ ਵੀ ਇੱਥੇ ਵਾਹੁਣੀ ਪੈ ਗਈ ਸੀ ਨਾ ਬਾਈ। ਆਪਾਂ ਛੱਡਦੇ ਨਹੀਂ ਬਾਈ, ਟਰਾਈ ਜ਼ਰੂਰ ਕਰਾਂਗੇ ਫੇਰ ਦੁਬਾਰੇ, ਹਨਾ। ਆਹ ਦੇਖੋ ਆਹ ਵਧੀਆ ਖੜੀ ਆ, ਇਹਦੀ ਥੋੜੀ ਜਿਹੀ ਇਹਦੇ ਨਾਲੋਂ ਗਰੋਥ ਘੱਟ ਆ। ਤੇ ਆਪਾਂ ਮੈਂ ਹੁਣ ਦਿਖਾਉਣਾ ਤੁਹਾਨੂੰ ਚੱਲ ਕੇ Pr ਇੱਕ ਸੌ ਛੱਬੀ ਆਪਣੀ ਸਾਰਿਆਂ ਨਾਲੋਂ ਲਾਸਟ 'ਚ ਪੰਜ ਜੂਨ ਦੀ ਬਿਜਾਈ ਹੋਈ ਵੀ, ਉਹਦੀ ਵੀ ਤੁਹਾਨੂੰ ਦਿਖਾਉਂਦੇ ਆ ਕੀ ਗਰੋਥ ਆ। ਲੋ ਜੀ ਬਾਈ, ਇਹ ਆ ਜੀ ਆਪਣਾ ਝੋਨਾ Pr ਇੱਕ ਸੌ ਛੱਬੀ, ਇਹ ਸਭ ਤੋਂ ਲੇਟ ਬੀਜਿਆ ਹੋਇਆ। ਇਹ ਆਪਣਾ ਬਾਈ ਤਕਰੀਬਨ ਲਾ ਲਓ ਵੀ ਪੰਜ ਜੂਨ ਦਾ ਬੀਜਿਆ ਹੋਇਆ ਝੋਨਾ ਇਹ, ਠੀਕ ਹੈ ਜੀ। ਤੇ ਅੱਜ ਹੈਗੀ ਆ, ਮੈਂ ਤੁਹਾਨੂੰ ਜਿਵੇਂ ਦੱਸਿਆ ਛੱਬੀ ਮਈ, ਪੱਚੀ ਮਈ, ਹੈਨਾ, ਇਹਨੂੰ ਵੀਹ ਦਿਨ ਹੋ ਗਏ। ਦੇਖੋ ਬਾਈ, ਇਹ ਵੀਹ ਦਿਨ ਦਾ ਝੋਨਾ ਬਾਈ ਆਪਣਾ, ਹੈ ਨਾ। ਤੇ ਇਹ ਸਾਰਿਆਂ ਨਾਲੋਂ ਲਾਸਟ 'ਚ ਬੀਜਿਆ ਸੀਗਾ। ਬਾਕੀ ਤੁਹਾਨੂੰ ਜਿਹੜੇ ਦਿਖਾਏ ਨੇ ਤਰੀਕ ਵਾਈਜ਼ ਤੁਹਾਨੂੰ ਸਾਰਿਆਂ ਦੀ ਗਰੋਥ ਚੈੱਕ ਕਰਾਈ ਆ, ਹੈ ਨਾ। ਵਧੀਆ ਖੜਾ, ਇਹ 'ਚ ਵੀ ਦੇਖ ਲਓ ਕੱਖ ਇਹ 'ਚ ਵੀ ਕਿਤੇ ਨਹੀਂ ਤੁਹਾਨੂੰ ਦਿਖੂਗਾ, ਕਿਉਂਕਿ ਦਵਾਈ ਵਧੀਆ ਹੋ ਜਾਂਦੀ ਆ। ਬੰਦੇ ਕਈ ਕੱਖਾਂ ਤੋਂ ਡਰ ਜਾਂਦੇ ਨੇ, ਹੈ ਨਾ ਬਾਈ, ਵੀ ਕੱਖ ਹੋਣਗੇ। ਤੇ ਇਹ 'ਚ ਬਾਈ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ, ਇਹ 'ਚ ਨਾ ਉਹ ਉੱਥੇ ਵਿੱਚ ਰਲਾ ਸੀਗਾ, ਉਹ ਮੈਂ ਤੁਹਾਨੂੰ ਦਿਖਾਉਣਾ ਉਹਦਾ ਹੱਲ ਕਿਵੇਂ ਕਰਿਆ ਆਪਾਂ ਨੇ, ਉਹ ਦੇਖਿਓ ਤੁਸੀਂ। ਲੋ ਬਾਈ, ਆਹ ਜਗ੍ਹਾ ਸੀਗੀ ਜਿੱਥੇ ਆਪਣੇ ਰਲਾ ਹੋਇਆ ਸੀਗਾ ਕਾਫੀ ਜ਼ਿਆਦਾ, ਜਿਹੜੀ ਉਹ ਵਿੱਚ ਝੋਨਾ ਜਿਹਾ ਹੈ ਨਾ ਛੋਟੇ ਛੋਟੇ ਜਿਹੇ ਦਾਣੇ ਵਾਲਾ ਜੰਮ ਗਿਆ ਸੀਗਾ, ਤੇ ਉਹ ਪਿਛਲੇ ਸਾਲ ਦਾ ਰਲਾ ਸੀ। ਇੱਥੇ ਥੋੜੀ ਜਿਹੀ ਦੈੜੀ ਉੱਚੀ ਰਹਿ ਗਈ ਸੀ, ਇੱਥੇ ਪਾਣੀ ਨਹੀਂ ਚੜਿਆ ਸੀ, ਤਾਂ ਕਰਕੇ ਉਹ ਜੰਮਿਆ ਨਹੀਂ, ਇਹ ਬਾਅਦ ਚ ਬੀਜਣ ਤੋਂ ਬਾਅਦ ਜੰਮਿਆ ਸੀ। ਇੱਥੇ ਬਾਈ ਆਪਾਂ ਨੇ ਇਹ ਪੱਟਤਾ, ਤੇ ਇੱਥੇ ਹੀ ਹੁਣ ਆਪਾਂ ਜਿੱਥੇ ਇੱਥੇ ਸੰਘਣੇ ਗੇੜੇ ਕਈ ਇੱਕ ਆਪਾਂ ਇੱਕ ਦੋ ਗੇੜਾ ਵੱਧ ਲਾ ਦਈਦਾ ਹੈ ਨਾ, ਤੇ ਜਦੋਂ ਆਪਾਂ ਬਿਜਾਈ ਕਰਨ ਲੱਗਦੇ ਆ ਉੱਥੋਂ ਆਪਾਂ ਪੱਟ ਕੇ ਹੁਣ ਇੱਥੇ ਲਾ ਦਾਂਗੇ। ਜੇ ਨਹੀਂ ਉਹ ਤਾਂ ਕਿਤੋਂ ਵੀ ਆਪਾਂ ਨੂੰ ਇੱਕ ਸੌ ਛੱਬੀ ਦੀ ਪੌਦ ਮਿਲਦੀ ਆ ਤਾਂ ਆਪਾਂ ਨੇ ਉਹ ਲਾ ਦੇਣੀ ਆ ਇੱਥੇ ਆਪਣੀ ਬੀਜੀ ਹੋਈ ਆ, ਜਾਂ ਉਹ ਚੋਂ ਲਾ ਦਾਂਗੇ ਜਾਂ ਇੱਥੋਂ। ਬਾਈ ਇਹ ਸੀਗੇ ਅੱਜ ਆਪਣੇ ਇੱਥੇ ਜਿਹੜਾ ਤੁਹਾਨੂੰ ਦਿਖਾਏ ਨੇ ਜਿੰਨਾ ਵੀ ਆਪਣਾ ਝੋਨਾ ਹੈ ਨਾ, ਤੁਹਾਨੂੰ ਦਿਖਾਇਆ ਕਦੋਂ ਬੀਜਿਆ, ਸਾਰੀ ਗਰੋਥ ਚੈੱਕ ਕਰਾਈ ਆ, ਹੈ ਨਾ, ਸਾਰੀ ਗਰੋਥ ਤੁਹਾਨੂੰ ਦਿਖਾ ਕੇ ਹਟਿਆ। ਵਧੀਆ ਖੜਾ ਬਾਈ, ਜਿਹੜਾ ਵਿੱਚ ਬਾਹਿਆ ਉਹ ਵੀ ਤੁਹਾਨੂੰ ਦਿਖਾਇਆ। ਆਪਣਾ ਕੋਈ ਉਹ ਨਹੀਂ ਹੈ ਨਾ ਵੀ ਜਿਹੜੀ ਚੀਜ਼ ਹੋਊਗੀ ਤੁਹਾਨੂੰ ਉਹੀ ਦੱਸਾਂਗੇ। ਕੋਈ ਆਪਾਂ ਬਾਹਲੇ ਤਕੜੇ ਐਕਸਪਰਟ ਵੀ ਨਹੀਂ ਹੈਗੇ, ਤੁਹਾਨੂੰ ਮੈਂ ਵੀ ਕਹਾਂ ਜਿਵੇਂ ਅਸੀਂ ਕਰਦੇ ਹਾਂ, ਜਿਵੇਂ ਜਿਵੇਂ ਆਪਣਾ ਝੋਨਾ ਖੜਾ ਤੁਹਾਨੂੰ ਉਹੀ ਦਿਖਾਉਂਦੇ ਹਾਂ ਬਾਈ। ਤੁਸੀਂ ਅੱਗੇ ਵੀ ਵੀਡੀਓਜ਼ ਦੇਖਦੇ ਰਹੋ। ਧੰਨਵਾਦ ਬਾਈ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।